ਨਹੀਂ ਵੇ ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ ਤੇ ਬਿਨਾਂ ਵਰਦੀ ਤੋਂ ਕੋਈ ਨਹੀਂ ਪਤਾ ਲੱਗਦਾ ਤੇ ਵਰਦੀ ਪਾਈ ਤੋਂ ਥਾਣੇਦਾਰ ਲੱਗਦਾ। ਕਿਹਦਾ ਪੁੱਤ ਤੇ ਕਿਹਦਾ ਇਹ ਹੋਊ ਪੋਤਾ, ਬੰਨੀ ਪੱਗ ਜੇ ਹੋਵੇ ਸਰਦਾਰ ਲੱਗਦਾ। ਤੂੰ ਸੋਹਣਾ ਨਹੀਂ ਜੱਗ ਤੇ ਜੰਮ ਸਕਦਾ ਤੇ ਹਰ ਇੱਕ ਬੰਦੇ ਨੂੰ ਇਹ ਗਰੂਰ ਹੁੰਦਾ, ਤੇ ਮੇਰੇ ਸਾਹਮਣੇ ਰੱਬ ਨਹੀਂ ਝਾਕ ਸਕਦਾ, ਬੈਲੀ ਬੰਦੇ ਨੂੰ ਇਹ ਫਤੂਰ ਹੁੰਦਾ। ਪਰ ਲੰਮੀ ਜ਼ਿੰਦਗੀ ਕਦੇ ਨਹੀਂ ਭੋਗ ਸਕਦਾ, ਮਾੜੇ ਕੰਮਾਂ ਵਿੱਚ ਜਿਹੜਾ ਮਸ਼ਹੂਰ ਹੁੰਦਾ। ਤੇ ਮੱਖਣ ਬਰਾੜਾ ਜੇ ਕਤਲ ਵੀ ਕਰਨ ਦੋਵੇਂ ਤੇ ਨਾਲ ਜੱਟ ਦੇ ਮਜ਼ਹਬੀ ਜ਼ਰੂਰ ਹੁੰਦਾ। ਉਹ ਸੱਚੀਆਂ ਨਾ ਬਣਾ ਲਿਓ ਜੋਟੀ ਜੋਟੀ, ਮੇਰਾ ਮਤਲਬ ਕਹਿਣ ਦਾ ਨਾ ਕੌਮਾਂ ਦਾ ਪਿਆਰ ਬਹੁਤ ਆਵੇ। ਉਹਨਾਂ ਕੁੜੀਆਂ ਨੇ ਵੀ ਕਬੱਡੀ ਖੇਡਣੀ ਸ਼ੁਰੂ ਕਰਤੀ ਹੈ। ਕੁੜੀਆਂ ਮੈਨੂੰ ਕਹਿਣ ਲੱਗੀਆਂ, ਤੁਸੀਂ ਮੁੰਡਿਆਂ ਦੇ ਸ਼ੇਰ ਲਿਖਦੇ, ਸਾਡੇ ਵੀ ਸ਼ੇਰ ਲਿਖੋ। ਤਾਂ ਮੈਂ ਸ਼ੇਰ ਲਿਖਿਆ ਸੀਗਾ ਕਿ ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ ਤੇ ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ। ਮੱਖਣ ਬਰਾੜ ਦੀ ਮੰਨ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ। ਹੋਰ ਮੈਂ ਰਾਤ ਨੂੰ ਬੁੜੀ ਟੇਢੀ ਕੀਤੀ ਪਈ ਹੋਵੇ ਤੇ ਕਦੇ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ। ਮਿਹਨਤ ਕਰਦੀਆਂ ਤੇ ਬੈਂਡ ਲੈਂਦੀਆਂ ਸੱਤ, ਫਿਰ ਪੈਸੇ ਮੁੰਡੇ ਦੇ ਹੀ ਸਾਰੇ ਲਵਾਉਣ ਕੁੜੀਆਂ। ਅੱਜ ਕੱਲ ਇਹ ਵੀ ਚੱਲਦਾ ਕੰਮ, ਕਹਿੰਦਾ ਬਾਪੂ ਬੈਂਡ ਵਾਲੀ ਕੁੜੀ ਲੱਭਦੇ ਕੋਈ ਨਾ ਕੋਈ। ਪੈਸੇ ਕੱਢ ਕੇ ਬਾਪੂ ਦੀ ਜੇਬ ਵਿੱਚੋਂ ਤੇ ਬੋਤਲ ਠੇਕੇ ਤੋਂ ਚੱਕਣੀ ਬੜੀ ਸੌਖੀ। ਪੈਸੇ ਕੱਢ ਕੇ ਬਾਪੂ ਦੀ ਜੇਬ ਵਿੱਚੋਂ ਬੋਤਲ ਠੇਕੇ ਤੋਂ ਚੱਕਣੀ ਬੜੀ ਸੌਖੀ। ਤੇ ਜਿਹੜੇ ਪੱਲਿਓਂ ਖਰਚ ਕੇ ਪੀਂਦੇ ਉਹ ਛੱਡ ਜਾਂਦੇ, ਮਿਲੇ ਮੁਫਤ ਦੀ ਛੱਡਣੀ ਬੜੀ ਔਖੀ। ਪੜ੍ਹਾਈ ਕਾਲਜ ਦੀ ਨਹੀਂ ਮੁੰਡੇ ਨੂੰ ਸਮਝ ਪੈਂਦੀ, ਪਰ ਪੈੜ ਕੁੜੀ ਦੀ ਦੱਬਣੀ ਬੜੀ ਸੌਖੀ। ਤੇ ਮੱਖਣ ਬਰਾੜਾ ਉਹ ਝੋਟਾ ਛੱਪੜ ਚੋਂ ਕੱਢ ਕੇ ਨਿਕਲ ਜਾਂਦਾ, ਪਰ ਜਨਾਨੀ ਬਾਜ਼ਾਰ ਚੋਂ ਕੱਢਣੀ ਬੜੀ ਔਖੀ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਵੀ ਕਿਤੇ ਜਾਂਦੇ ਹੋ ਨਾ, ਨਾਲ ਪਾਸੇ ਪੁਸੇ ਹੋ ਕੇ ਬਹਿ ਜਾ ਕਰੋ, ਉਹਨਾਂ ਨੂੰ ਟਾਈਮ ਦੇ ਦਿਆ ਕਰੋ। ਬਾਅਦ ਬਾਅਦ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੂਈ ਨਾਲ ਸਦਾ ਨਿਕਲੇ ਕੰਡਾ ਤੇ ਗੱਲ ਬਣਦੀ ਨਹੀਂ ਬਕਸੂਏ ਤੋਂ। ਦਾਰੂ ਪਰ ਕੋਈ ਕੋਈ ਬੰਦਾ, ਡਾਕਟਰ ਕਹਿੰਦਾ ਛੱਡ ਦੇ ਦਾਰੂ, ਪਰ ਕੋਈ ਕੋਈ ਬੰਦੇ ਛੱਡਦੇ ਰਹਿੰਦੇ। ਖੌਫ ਨਾ ਰੱਬ ਦਾ ਧਰਦੇ ਆ, ਪਰ ਉਹ ਛੱਡ ਜਾਂਦੇ ਆ ਮੱਖਣ ਬਰਾੜਾ ਜੋ ਤੀਵੀਂ ਤੋਂ ਡਰਦੇ ਆ। ਕੋਈ ਬੀਬੀਆਂ ਛਡਾਉਣਾ ਚਾਹਣ ਤਾਂ ਛਡਾ ਸਕਦੀਆਂ ਨਹੀਂ, ਕਿਸੇ ਦੇ ਕਹੇ ਕੋਈ ਨਹੀਂ ਛੱਡਦਾ, ਤੇ ਜੋ ਮਰਜ਼ੀ ਹੋ ਜੇ। ਤੇ ਆਓ ਜੀ, ਅੱਜ ਕੱਲ ਆਪਣਾ ਕਿਸਾਨੀ ਧਰਨਾ ਲੱਗਾ ਹੋਇਆ, ਸਾਰੇ ਕਿਸਾਨ ਆ ਜਿਹੜੇ ਪੂਰੇ ਜੁਰਤ ਦੇ ਵਿੱਚ ਬੈਠੇ ਨੇ ਉੱਥੇ।
ਖੜ ਜਾਓ ਨਾਲ ਖੜਨਾ ਤਾਂ ਮੈਂ ਬਣਾ।
ਪਿਛਲੀ ਵਾਰ ਮੇਰਾ ਇੱਕ ਗੀਤ ਆ, ਸਕੌਰ ਆ ਕੁੜੀ, ਉਹਨੇ ਗਾਇਆ ਸੀਗਾ ਜਦੋਂ ਕਿਸਾਨਾਂ ਨੇ ਮੋਦੀ ਦੀ ਮਾਂ ਨੂੰ ਚਿੱਠੀ ਲਿਖੀ ਸੀ। ਮਾਂ ਮੋਦੀ ਦੀ ਬੋਲਦੀ ਕਹਿੰਦੀ, ਦੋਵੇਂ ਹੱਥ ਪੱਟਾਂ ਤੇ ਮਾਰ, ਫਿਰ ਤੂੰ ਗਲਤੀ ਕੀਤੀ, ਸੁੱਤੇ ਛੇੜ ਲੈ ਸਿੰਘ ਸਰਦਾਰ, ਤੂੰ ਪੰਗਾ ਲੈ ਲਿਆ ਸੋਹਣਿਆ, ਕਹਿੰਦੀ ਸੁੱਤੇ ਸੁੱਤੇ ਛੇੜ ਲੈ ਸਿੰਘ ਸਰਦਾਰ, ਇਹਨਾਂ ਦੇ ਪੁੱਤ ਪੋਤਰੇ ਬੀਬੀਆਂ ਇਹ ਕਦੇ ਨਹੀਂ ਮੰਨਦੇ ਹਾਰ। ਦਿੱਲੀ ਘੇਰੀ ਚਾਰ ਚੁਫੇਰਿਓਂ ਪਹਿਲਾਂ ਜਿੱਤੀ ਉੱਨੀ ਵਾਰ। ਇਹ ਗੀਤ ਮੇਰਾ ਬਹੁਤ ਚੱਲਿਆ ਸੀਗਾ। ਸੋ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿੰਨੇ ਵੀ ਤੁਸੀਂ ਆਏ ਹੋ, ਤੁਸੀਂ ਇੰਨਾ ਪਿਆਰ ਦਿੱਤਾ ਮੈਨੂੰ, ਇੰਨਾ ਮਾਣ ਦਿੱਤਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਇੱਥੋਂ ਸੋਹਣਾ ਨਹੀਂ ਜੱਗ ਤੇ ਜੰਮ ਸਕਦਾ, ਤੇ ਹਰ ਇੱਕ ਬੰਦੇ ਨੂੰ ਇਹ ਗਰੂਰ ਹੁੰਦਾ ਹੈ। ਤੇ ਮੇਰੇ ਸਾਹਮਣੇ ਰੱਬ ਨਹੀਂ ਝਾਕ ਸਕਦਾ, ਵੈਲੀ ਬੰਦੇ ਨੂੰ ਇਹ ਫਤੂਰ ਹੁੰਦਾ ਹੈ। ਪਰ ਲੰਮੀ ਜ਼ਿੰਦਗੀ ਕਦੇ ਨਹੀਂ ਭੋਗ ਸਕਦਾ, ਮਾੜੇ ਕੰਮਾਂ ਵਿੱਚ ਜਿਹੜਾ ਮਸ਼ਹੂਰ ਹੁੰਦਾ ਹੈ। ਤੇ ਮੱਖਣ ਬਰਾੜਾ ਜੇ ਕਤਲ ਵੀ ਕਰਨ ਦੋਵੇਂ ਤੇ ਨਾਲ ਜੱਟ ਦੇ ਮਜ਼ਹਬੀ ਜ਼ਰੂਰ ਹੁੰਦਾ ਹੈ। ਉਹ ਸੱਚੀਆਂ ਨਾ ਬਣਾ ਲਿਓ ਜੋਟੀ ਜੋਟੀ, ਮੇਰਾ ਮਤਲਬ ਕਹਿਣ ਦਾ ਨਾ ਕੌਮਾਂ ਦਾ ਪਿਆਰ ਬਹੁਤ ਆਵੇ ਦੀ ਤਾਂ ਮੈਂ ਗੱਲ ਕਰਦਾ ਹਾਂ। ਉਹ ਫਰਮਾਇਸ਼ ਕਰਕੇ ਗਿਆ ਸੀ ਮੁੰਡਾ। ਮੈਂ ਜਦੋਂ ਕੈਨੇਡਾ ਗਿਆ ਇਕਿਆਸੀ ਦੇ ਵਿੱਚ, ਇਕਾਸੀ ਚ, ਤੇ ਮੈਂ ਉੱਥੇ ਜਾ ਕੇ ਪੱਗ ਲਾਹਤੀ, ਉਸ ਤੋਂ ਬਾਅਦ ਮੈਂ ਬੰਨ੍ਹੀ। ਹੁਣ ਬਾਈ ਤੁਸੀਂ ਵੀ ਕਿਸੇ ਨੇ ਬੰਨ੍ਹਣਾ ਹੋਵੇ ਤਾਂ ਔਖਾ ਕੰਮ ਨਹੀਂ ਹੋਵੇ। ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ ਹੈ। ਤੇ ਬਿਨਾਂ ਵਰਦੀ ਤੋਂ ਕੋਈ ਨਹੀਂ ਪਤਾ ਲੱਗਦਾ, ਤੇ ਵਰਦੀ ਪਾਈ ਤੋਂ ਥਾਣੇਦਾਰ ਲੱਗਦਾ ਹੈ। ਕਿਹਦਾ ਪੁੱਤ ਤੇ ਕਿਹਦਾ ਇਹ ਹੋਊ ਪੋਤਾ, ਬੰਨ੍ਹੀ ਪੱਗ ਜੇ ਹੋਵੇ ਸਰਦਾਰ ਲੱਗਦਾ ਹੈ। ਤੇ ਪਹਿਲਾਂ ਵੇਖਣ ਨੂੰ ਗੰਜਾ ਜਿਹਾ ਲੱਗਦਾ ਸੀ, ਹੁਣ ਦੇਖੋਗਾ ਮੱਖਣ ਬਰਾੜ ਲੱਗਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ।
ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਹੀ ਆ। ਇਹ ਆਪਣੀ ਪੜ੍ਹਾਈ ਦੇ ਲਈ ਤੁਹਾਡੇ ਕੋਲੇ ਆਈ ਹੈ, ਕਿਉਂਕਿ ਧੀਆਂ ਜਿਹੜੀਆਂ ਮੰਗਦੀਆਂ ਨਹੀਂ ਹੁੰਦੀਆਂ, ਪਰ ਇਹਦਾ ਕੋਈ ਕਮਾਉਣ ਵਾਲਾ ਹੈ ਨਹੀਂ, ਇਸ ਕਰਕੇ ਤੁਹਾਡੀ ਕਚਹਿਰੀ ਚ ਆਈ ਹੈ। ਜ਼ਰੂਰ ਤੁਸੀਂ ਜਿੰਨਾ ਕੁ ਹੋ ਸਕਿਆ ਮਾਣ ਸਨਮਾਨ ਕਰਿਆ ਜੇ। ਮੈਂ ਕਹਿ ਉਹਨਾਂ ਵੀ ਕਬੱਡੀ ਤੋਂ ਲੱਖਾਂ ਚੁੱਲ੍ਹੇ ਚੱਲਦੇ, ਜਿੰਨਾ ਵੀ ਹੋ ਸਕਿਆ ਤੁਸੀਂ ਸਹਿਯੋਗ ਕਰਿਆ ਜੇ, ਜੋ ਪੜ੍ਹ ਲਿਖ ਕੇ ਕੋਈ ਵਧੀਆ ਕਿਸੇ ਅਹੁਦੇ ਤੇ ਜਾ ਸਕੇ ਕਿਸੇ।